ਆਂਗਨ ਚਾਂਦਨਾ,
ਚਾਂਦਨਾ ਚਾਂਦਨ ਆਂਗਣ,
ਪ੍ਰਭ ਜੀਉ ਅੰਤਰ ਚਾਂਦਨਾ, ਪ੍ਰਭ ਜੀਉ
ਜੀਉ ਅੰਤਰ ਚਾਂਦਨਾ।
ਆਰਾਧਨਾ ਆਰਾਧਨ ਨੀਕਾ, ਆਰਾਧਨਾ
ਆਰਾਧਨ ਨੀਕਾ,
ਹਰ ਹਰ ਨਾਮ ਆਰਾਧਨਾ, ਹਰ ਹਰ ਨਾਮ,
ਹਰ ਹਰ ਨਾਮ ਆਰਾਧਨਾ,
ਹਰ ਹਰ ਨਾਮ ਆਰਾਧਨਾ,
ਹਰ ਹਰ ਨਾਮ ਆਰਾਧਨਾ।
ਹਰ ਹਰ ਨਾਮ ਆਰਾਧਨਾ, ਹਰ ਹਰ ਨਾਮ ਆਰਾਧਨਾ। ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਮੰਗਣਾ
ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ।
ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ
ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ।
ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ,
ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ।
ਤਿਆਗਨਾ ਤਿਆਗਨ ਨੀਕਾ, ਤਿਆਗਨਾ ਤਿਆਗਨ ਨੀਕਾ, ਤਿਆਗਨਾ ਤਿਆਗਨ ਨੀਕਾ, ਕਾਮ ਕ੍ਰੋਧ ਲੋਭ ਤਿਆਗਨਾ, ਕਾਮ ਕ੍ਰੋਧ ਲੋਭ
ਤਿਆਗਣਾ,
ਕਾਮ ਕ੍ਰੋਧ ਲੋਭ।
ਤਿਆਗਣਾ।
ਆਵਾਜ਼ ਕਰਦੇ ਯਾਰ, ਹੈ ਹੀ ਨਹੀਂ। ਮੰਗਣਾ ਮੰਗਨ ਨੀਕਾ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਨ ਹਰ ਜਸ ਗੁਰ ਤੇ ਮੰਗਣਾ।
ਨੀਕਾ,
ਜਾਗਣਾ ਜਾਗਣ ਨੀਕਾ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ,
ਹਰ ਕੀਰਤਨ ਮੈਂ ਜਾਗਣਾ,
ਹਰ ਕੀਰਤਨ ਮੈਂ ਜਾਗਣਾ, ਹਰ ਕੀਰਤਨ
ਮੈਂ ਜਾਗਣਾ।
ਲਾਗਣਾ ਲਾਗਣ ਨੀਕਾ, ਲਾਗਣਾ ਲਾਗਣ ਨੀਕਾ, ਗੁਰ ਚਰਨੀ ਮਨ ਲਾਗਣਾ, ਗੁਰ ਚਰਨੀ
ਮਨ ਲਾਗਣਾ,
ਗੁਰ ਚਰਨੀ ਮਨ ਲਾਗਣਾ, ਗੁਰ ਚਰਨੀ ਮਨ ਲਾਗਣਾ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਣ
ਨੀਕਾ, ਹਰ ਜਸ ਗੁਰ ਤੇ ਮੰਗਣਾ।
ਇਹ ਬਿਧ ਤਿਸੇ ਪ੍ਰਾਪਤੇ, ਇਹ ਬਿਧ ਤਿਸੇ ਪ੍ਰਾਪਤੇ,
ਇਹ ਬਿਧ ਤਿਸੈ ਪ੍ਰਾਪਤੇ, ਇਹ ਬਿਧ ਤਿਸੈ ਪ੍ਰਾਪਤੇ।
ਜਾ ਕੇ ਮਸਤਕ ਭਾਗਨਾ, ਜਾ ਕੇ ਮਸਤਕ ਭਾਗਨਾ,
ਜਾ ਕੇ ਮਸਤਕ ਭਾਗਨਾ, ਜਾ ਕੇ ਮਸਤਕ ਭਾਗਨਾ।
ਕਹੋ ਨਾਨਕ ਤਿਸ ਸਭ ਕਿਛ ਨੀਕਾ, ਕਹੋ ਨਾਨਕ ਤਿਸ ਸਭ ਕਿਛ ਨੀਕਾ,
ਕਹੋ ਨਾਨਕ ਤਿਸ ਸਭ ਕਿਛ ਨੀਕਾ, ਕਹੋ ਨਾਨਕ ਤਿਸ ਸਭ ਕਿਛ ਨੀਕਾ।
ਜੋ ਪ੍ਰਭ ਕੀ ਸਰਨਾਗਨਾ, ਜੋ ਪ੍ਰਭ ਕੀ ਸ਼ਰਨਾਗਨਾ,
ਜੋ ਪ੍ਰਭ ਕੀ ਸਰਨਾਗਨਾ, ਜੋ।
ਪ੍ਰਭ ਕੀ ਸਰਨਾਗਨਾ,
ਜੋ ਪ੍ਰਭ ਕੀ ਸ਼ਰਨਾਗਨਾ, ਜੋ ਪ੍ਰਭ ਕੀ ਸ਼ਰਨਾਗਨਾ। ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਮੰਗਣਾ
ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ,
ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ
ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ,
ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਮੰਗਣਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ, ਹਰ ਜਸ ਗੁਰ ਤੇ ਮੰਗਣਾ। ਸ੍ਰੀ ਵਾਹਿਗੁਰੂ ਸਾਹਿਬ ਜੀ। ਪਿਆਰ ਨਾਲ ਬੁਲਾਓ ਫਤਿਹ, ਗੱਜ ਵੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪਿਆਰ ਨਾਲ ਆਖੋ ਧੰਨ ਗੁਰੂ ਨਾਨਕ,
ਫਤਿਹ। ਧੰਨ ਗੁਰੂ ਨਾਨਕ,
ਤੂੰ ਹੀ ਨਿਰੰਕਾਰ,
ਤੂੰ ਹੀ ਨਿਰੰਕਾਰ।
ਆਓ ਵੱਡੀ ਭਾਗ ਜਾਗੀ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਨੂੰ ਮਨਾ ਰਹੇ ਤੁਸੀਂ ਸਾਰੇ ਗੁਰੂ ਪਿਆਰ ਵਾਲੀਆਂ ਸੰਗਤਾਂ, ਸਰਧਾ ਭਾਵਨਾ ਵਾਲੀਆਂ ਸੰਗਤਾਂ, ਗੁਰਮੁਖ ਪਰਿਵਾਰ ਜਿਹੜੇ ਘਰ ਦੇ ਵਿੱਚ ਇਹ ਸੰਗਤਾਂ ਦੀ ਪ੍ਰਭਾਤ ਫੇਰੀ ਦੇ ਚਰਨ ਪਵਾਉਂਦੇ, ਸੰਗਤਾਂ ਦੇ ਰੂਪ ਵਿੱਚ ਗੁਰੂ ਨਾਨਕ ਸਾਹਿਬ ਆਉਂਦੇ, ਸ਼ਬਦ ਰੂਪ ਵਿੱਚ ਪ੍ਰਗਟ ਨੇ। ਸੱਚੇ ਪਾਤਸ਼ਾਹ ਸੋਹਣੇ ਚਰਨ ਪਾ ਕੇ ਨਵਾਜਦੇ ਨੇ, ਗੁਰਮੁਖ ਪਰਿਵਾਰਾਂ ਨੂੰ, ਸੰਗਤਾਂ ਨੂੰ ਝੋਲੀਆਂ ਭਰਦੇ ਨੇ। ਸਤਿਗੁਰੂ ਜੀ ਜਦੋਂ ਸਰੀਰ ਵਿੱਚ ਸਨ ਉਦੋਂ ਵੀ ਝੋਲੀਆਂ ਭਰਦੇ ਸੀ, ਅੱਜ ਸ਼ਬਦ ਰੂਪ ਵਿੱਚ ਨੇ, ਅੱਜ ਵੀ ਝੋਲੀਆਂ ਭਰਦੇ, ਸਦਾ ਝੋਲੀਆਂ ਭਰਦੇ ਰਹਿਣਾ ਸਤਿਗੁਰਾਂ ਨੇ। ਸਤਿਗੁਰੂ ਜੀ ਕਹਿੰਦੇ ਸਤਯੁਗ ਦੇ ਵਿੱਚ ਬਾਮਨ ਰੂਪ ਬਣ ਕੇ ਪ੍ਰਗਟੇ, ਸਤਯੁਗ ਤੇ ਮਾਨਿਓ ਛਲਿਓ ਬਲ ਬਾਮਨ ਭਾਇਓ, ਤ੍ਰੇਤੇ ਤੈ ਮਾਨਿਓ ਰਾਮ ਰਘੁਵੰਸ਼ ਕਹਾਇਓ। ਤ੍ਰੇਤੇ ਵਿੱਚ ਰਾਮ ਜੀ ਬਣ ਕੇ ਆਏ, ਦੁਆਪਰ ਵਿੱਚ ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰਥ ਕੀਓ, ਉਗਰ ਸੈਨ ਕੋ ਰਾਜ ਅਭੀ ਭਗਤੀ ਜਨ ਦਿਓ। ਤੇ ਕਲਯੁਗ ਦੇ ਵਿੱਚ ਮੇਰੇ ਬਾਬਾ ਜੀ ਨੇ ਮੋਹਰ ਲੱਗਤੀ, ਕਲਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ। ਅੱਗੋਂ ਕਿੱਡੀ ਵੱਡੀ ਬਖਸ਼ਿਸ਼ ਕੀਤੀ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਹੁਣ ਇਸ ਤੁਕ ਦੀ ਸਮਝ ਤੇ ਜਿਹੜੇ ਤਾਂ ਪਿਆਰ ਵਾਲੇ ਉਹਨਾਂ ਨੂੰ ਤਾਂ ਆ ਗਈ ਹੋਣੀ, ਤੇ ਜਿਹੜੇ ਮੇਰੇ ਵਰਗੇ ਪੜ੍ਹਨ ਤੱਕ ਸੀਮਤ ਉਹਨਾਂ ਨੂੰ ਸਮਝ ਹੀ ਨਹੀਂ ਆਈ। ਉਹਨਾਂ ਕੀ ਸੋਚਿਆ ਹੋਣਾ, ਸਮਝਿਆ ਹੋਣਾ ਵੀ ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਗੁਰੂ ਨਾਨਕ ਜੀ ਆਏ, ਚਲੇ ਗਏ। ਸਾਧ ਸੰਗਤ, ਸਾਧੂ ਬਾਮਨ ਰੂਪ ਆਏ ਭਗਵਾਨ, ਉਹ ਚਲੇ ਗਏ। ਰਾਮ ਜੀ ਆਏ, ਉਹ ਵੀ ਆਪਣੀ ਡਿਊਟੀ ਦੇ ਕੇ ਉਸ ਯੁੱਗ ਦੇ ਸਮੇਂ ਦੀ, ਜਿਨ੍ਹਾਂ ਨੂੰ ਉਹਨਾਂ ਨੂੰ ਸਮਾਂ ਮਿਲਿਆ ਸੀ ਉਸ ਯੁੱਗ ਦਾ, ਉਹ ਆਪਣੀ ਡਿਊਟੀ ਦੇ ਕੇ ਚਲੇ ਗਏ। ਕ੍ਰਿਸ਼ਨ ਭਗਵਾਨ ਆਏ, ਦੁਆਪਰ ਦਾ ਯੁੱਗ ਸੀ, ਯੁੱਗ ਚਲਿਆ ਗਿਆ ਸਾਧ ਸੰਗਤ, ਤੇ ਉਹਨਾਂ ਦੀ ਡਿਊਟੀ ਵੀ ਚਲੀ ਗਈ। ਅੱਜ ਕਲਯੁੱਗ ਵਿੱਚ ਮੇਰੇ ਬਾਬਾ ਜੀ ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ, ਗੁਰੂ ਨਾਨਕ ਆਏ, ਗੁਰੂ ਅੰਗਦ ਸਾਹਿਬ ਆਏ ਤੇ ਗੁਰੂ ਅਮਰਦਾਸ ਆਏ, ਤੇ ਕੀ ਕਹਿੰਦੇ? ਕਹਿੰਦੇ ਨਾ ਜਾਣਾ ਹੀ ਕੋਈ ਨਹੀਂ, ਇਹ ਰਾਜ ਸਦਾ ਰਹਿਣਾ ਹੈ। ਸ਼੍ਰੀ ਗੁਰੂ ਰਾਜ ਅਬਚਲ ਅਟਲ, ਇਹ ਸਦਾ ਰਹਿਣਾ ਰਾਜ ਬਾਬੇ ਨਾਨਕ ਦਾ। ਕਹਿੰਦੇ ਆਦਿ ਪੁਰਖ ਫਰਮਾਇਓ, ਅਕਾਲ ਪੁਰਖ ਨੇ ਆਪਣੀ ਰਸਨਾ ਤੋਂ ਫਰਮਾਇਆ, ਮੁਖ ਚ ਫਰਮਾਇਆ ਕਿ ਬਾਬੇ ਨਾਨਕ ਦਾ ਰਾਜ ਹਰ ਯੁੱਗ ਵਿੱਚ ਰਹੇਗਾ। ਸਾਧ ਸੰਗਤ, ਜਿੰਨੀ ਦੇਰ ਤੱਕ ਦੁਨੀਆ ਦੁਨੀਆ ਸਾਧ, ਜਿੰਨੀ ਸੂਰਜ ਚੰਦਰਮਾ ਆਕਾਸ਼ ਧਰਤੀ ਹੈ, ਬਾਬੇ ਨਾਨਕ ਦਾ ਰਾਜ ਰਹੂਗਾ। ਬਾਬੇ ਨਾਨਕ ਦਾ ਰਾਜ ਰਹੂ, ਜਿਹਦਾ ਰਾਜ ਸਦਾ ਰਹਿਣਾ, ਜਿਹਨੇ ਮਿਟਣਾ ਨਹੀਂ, ਜਿਹਨੇ ਕਦੇ ਜਾਣਾ ਨਹੀਂ। ਫਿਰ ਉਹਦੇ ਨਾਲ ਹੀ ਪਿਆਰ ਕਰੀਏ ਨਾ, ਉਹਦੇ ਨਾਲ ਹੀ ਪ੍ਰੇਮ ਕਰੀਏ ਨਾ। ਜਿਹਨੇ ਮਿਟ ਜਾਣਾ ਹੈ, ਜਿਹਨੇ ਚਲੇ ਜਾਣਾ ਹੈ, ਜਿਹਨੇ ਨਾਸ ਹੋ ਜਾਣਾ, ਜਿਹੜਾ ਸਮੇਂ ਅੰਦਰ ਹੈ, ਉਹਦੇ ਨਾਲ ਪਿਆਰ ਕਾਹਦਾ ਕਰਨਾ? ਸਾਧ ਸੰਗਤ, ਉਹਦੇ ਨਾਲ ਝੂਠੀ ਪ੍ਰੀਤ ਨਾ ਕਰੋ। ਜਗਤ ਮੈਂ ਝੂਠੀ, ਜਗਤ ਝੂਠਾ ਤੇ ਪ੍ਰੀਤ ਵੀ ਤੇ ਝੂਠੀ ਹੈ। ਹਾਂ, ਉਹਦੇ ਵਿੱਚ ਪਿਆਰੇ ਨੂੰ ਹੀ ਦੇਖੋ, ਪਿਆਰਾ ਵਰਤ ਰਿਹਾ। ਉਹ ਮੇਰਾ ਪਿਆਰਾ ਗੁਰੂ ਨਾਨਕ ਹੀ ਵਰਤ ਰਿਹਾ। ਉਹ ਮੇਰਾ ਪਿਆਰਾ ਜੇ ਦਸ ਜਾਮਿਆਂ ਵਿੱਚ ਜੋਤ ਵਰਤੀ ਸਾਸ, ਅੱਜ ਵੀ ਉਹ ਵਰਤ ਰਹੀ ਹੈ, ਅੱਜ ਵੀ ਉਹ ਵਰਤ ਰਹੀ, ਅੱਜ ਵੀ ਪਿਆਰਾ ਗੁਰੂ ਨਾਨਕ ਤਾਰ ਰਿਹਾ ਹੈ। ਸਾਹ ਦੁਨੀਆ ਤਰ ਰਹੀ, ਤਾਰਨ ਹਾਰੇ ਆ ਗਏ, ਤਰ ਰਹੀ ਦੁਨੀਆ, ਤਾਰਨ ਹਾਰੇ ਗੁਰੂ ਨਾਨਕ ਸਾਹਿਬ ਜੀ ਆ ਗਏ। ਪਿਆਰੇ ਸਤਿਗੁਰੂ ਨਾਨਕ ਜੀ ਪ੍ਰਗਟ ਹੋਏ। ਸਾਧ ਸੰਗ, ਮੇਰੇ ਬਾਬਾ ਜੀ ਨੇ ਘਰ ਘਰ ਜਾ ਕੇ ਦੁਖੀਆਂ ਦੇ ਦੁੱਖੜੇ ਸੁਣੇ, ਦੁਖੀਆਂ ਦੇ ਦੁੱਖੜੇ ਸੁਣੇ ਤੇ ਇਕੱਲੇ ਸੁਣੇ ਨਹੀਂ, ਦੁੱਖ ਦੂਰ ਵੀ ਕੀਤੇ ਨੇ। ਮੇਰੇ ਪਿਆਰੇ ਸਤਿਗੁਰੂ ਨੇ ਦੁੱਖ ਦੂਰ ਵੀ ਕੀਤੇ ਨੇ। ਸਾਧ ਸੰਗ, ਸ਼ਾਮ ਦਾ ਸਮਾਂ, ਮੇਰੇ ਬਾਬਾ ਜੀ ਕਹਿੰਦੇ ਮਰਦਾਨੀਆਂ ਪੁਕਾਰਾਂ ਆ ਰਹੀਆਂ, ਦੁਖੀ ਹਿਰਦੇ ਦੀ ਪੁਕਾਰ ਆ ਰਹੀ ਹੈ, ਪੁਕਾਰ।
ਮਰਦਾਨਿਆ ਚੱਲ ਉੱਠ ਚੱਲੀਏ। ਸਤ ਬਚਨ ਬਾਬਾ। ਗੁਰੂ ਸਾਹਿਬ ਤੇ ਭਾਈ ਬਾਲਾ ਮਰਦਾਨਾ ਤੁਰ ਪਏ ਨੇ। ਸ਼ਾਮ ਦਾ ਟਾਈਮ ਹੈ, ਜੰਗਲ ਵਿੱਚ ਵੜ ਗਏ ਨੇ, ਤੁਰੇ ਜਾ ਰਹੇ ਨੇ, ਤੁਰੇ ਜਾ ਰਹੇ ਨੇ। ਸਾਧ ਸੰਗਤ, ਸ਼ਾਮਾਂ ਦੇ ਤੁਰੇ, ਰਾਤ ਦੇ ਦਸ ਵੱਜ ਗਏ, ਜੰਗਲ ਬੀਆਬਾਨ, ਹਨੇਰ ਘੁੱਪ। ਸਾਧ ਸੰਗਤ, ਮਰਦਾਨਾ ਥੱਕ ਗਿਆ, ਪੰਜ ਛੇ ਘੰਟੇ ਲਗਾਤਾਰ ਤੁਰੀ ਗਿਆ। ਮਰਦਾਨਾ ਕਹਿਣ ਲੱਗਾ, ਬਾਬਾ ਥੱਕ ਗਏ, ਕਿਤੇ ਆਰਾਮ ਕਰ ਲਈਏ। ਸਤਿਗੁਰੂ ਨਾਨਕ ਕਹਿੰਦੇ, ਜੰਗਲ ਬੀਆਬਾਨ, ਇੱਥੇ ਆਰਾਮ ਕਿੱਥੇ ਕਰਾਂਗੇ? ਕੋਈ ਪਿੰਡ ਕੋਈ ਨਗਰ ਆਵੇਗਾ ਤੇ ਆਪਾਂ ਆਰਾਮ ਕਰ ਲਾਂਗੇ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਕਹਿੰਦੇ, ਦੁਖੀ ਹਿਰਦੇ ਦੀ ਪੁਕਾਰ ਆ ਰਹੀ ਮਰਦਾਨਿਆ, ਚੱਲ ਉੱਥੇ ਪਹੁੰਚਣਾ। ਕਿੰਨੀ ਕੁ ਦੂਰ ਬਾਬਾ? ਸਤਿਗੁਰੂ ਕਹਿੰਦੇ, ਕੋਈ ਨਹੀਂ, ਲੱਗ ਗਈ ਹੈ, ਲੱਗ ਗਈ, ਤੁਰਿਆ ਚੱਲ। ਮਰਦ ਬਾਬੇ ਦੇ ਨਾਲ ਰਹਿਣਾ ਕੋਈ ਸੌਖੀ ਗੱਲ ਨਹੀਂ ਹੈ। ਸਾਹ ਗੁਰ ਪੀਰਾਂ ਕੀ ਚਾਕਰੀ ਮਾਂ ਕਰੜੀ ਸੁਖ ਸਾ। ਬਾਬਾ ਨਾਨਕ ਤਾਂ ਰੱਬ ਸੀ, ਉਹਨੂੰ ਕਾਹਦੀ ਖਿਆਈ, ਪਰ ਮਰਦਾਨਾ ਤਾਂ ਆਪਣੇ ਵਰਗਾ ਸੀ ਨਾ ਵਿਚਾਰਾ। ਮਰਦਾਨਾ ਤਾਂ ਦੁਨਿਆਵੀ ਸੀ, ਪਰ ਭਾਈ ਗੁਰਦਾਸ ਜੀ ਕਹਿੰਦੇ ਨਹੀਂ, ਮਰਦਾਨਾ ਵੀ ਉਹ ਆਪ ਹੀ ਸੀ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਪਰ ਮੇਰੇ ਪਿਆਰੇ ਚੋਜ ਕਰਦੇ ਸੀ। ਮਰਦਾਨਾ ਕਹਿੰਦਾ, ਪਾਤਸ਼ਾਹ ਥੱਕ ਗਏ। ਸਤਿਗੁਰ ਕਹਿੰਦੇ, ਕੋਈ ਨਹੀਂ, ਥੋੜੀ ਦੇਰ ਹੋਰ ਤੁਰ। ਦੋ ਘੰਟੇ ਹੋਰ ਤੁਰੀ ਗਏ, ਜੰਗਲ ਬੀਆਬਾਨ ਚ ਤੁਰੀ ਗਏ। ਅੱਗੇ ਅੱਗੇ ਮੇਰਾ ਬਾਬਾ ਨਾਨਕ, ਭਾਈ ਬਾਲਾ ਮਰਦਾਨਾ ਤੁਰੀ ਜਾ ਰਹੇ ਹਨ। ਸਾਧ ਸੰਗਤ, ਤੇ ਦੋ ਘੰਟੇ ਹੋਰ ਤੁਰੇ। ਬਾਬਾ ਜੀ ਕਹਿੰਦੇ, ਮਰਦਾਨਾ ਜੀ ਕਹਿੰਦੇ, ਸੱਚੇ ਪਾਤਸ਼ਾਹ ਮੇਰੇ ਪੈਰਾਂ 'ਚ ਖੂਨ ਸਮਾਇਆ, ਹੁਣ ਤੁਰ ਨਹੀਂ ਹੁੰਦਾ, ਕਿਤੇ ਆਰਾਮ ਕਰ ਲਈਏ ਬਾਬਾ, ਦੋ ਘੜੀਆਂ ਕਿਤੇ ਬਹਿ ਜਾਈਏ। ਅੱਧੀ ਰਾਤ ਹੋ ਗਈ, ਬਾਰਾਂ ਵੱਜ ਗਏ, ਸੱਚੇ ਪਾਤਸ਼ਾਹ ਕਿਤੇ ਆਰਾਮ ਕਰ ਲਈਏ, ਭੁੱਖ ਵੀ ਲੱਗੀ ਆਉਂਦੀ ਹੈ, ਤੁਰਦੇ ਤੁਰਦੇ ਭੁੱਖ ਵੀ ਲੱਗ ਜਾਂਦੀ। ਸੱਚੇ ਪਾਤਸ਼ਾਹ ਮਰਦਾਨੇ ਥੋੜੀ ਦੂਰੀ ਬਸ ਹੋਰ, ਥੋੜੀ ਦੂਰੀ ਰਹਿ ਗਈ, ਥੋੜੀ ਹੋਰ ਵਾਟ ਤੁਰੇ। ਮਰਦਾਨੇ ਫੇਰ ਅਰਜ਼ ਕੀਤੀ, ਪਾਤਸ਼ਾਹ ਬਹੁਤ ਥੱਕ। ਸਤਿਗੁਰ ਕਹਿੰਦੇ, ਵੇਖ ਕੋਈ ਜਗ੍ਹਾ ਦੇਖ ਜਿੱਥੇ ਕੋਈ ਆਰਾਮ ਕੀਤਾ ਜਾਏ। ਜਦੋਂ ਮਰਦਾਨੇ ਨੇ ਥੋੜਾ ਅੱਗੇ ਹੋ ਕੇ ਦੇਖਿਆ ਤੇ ਇੱਕ ਦੀਵਾ ਜਗ ਰਿਹਾ ਸੀ, ਕੋਈ ਲਾਈਟ ਜਗ ਰਹੀ ਸੀ। ਮਰਦਾਨਾ ਕਹਿੰਦਾ, ਪਾਤਸ਼ਾਹ, ਸੱਚੇ ਪਾਤਸ਼ਾਹ, ਪਿਆਰੇ ਸਤਿਗੁਰੂ, ਥਾਂ ਮਿਲ ਗਈ ਆਪਾਂ ਨੂੰ ਆਰਾਮ ਕਰਨ ਦੀ। ਸਤਿਗੁਰੂ ਨਾਨਕ ਉਹ ਦੀਵਾ ਜਗਦਾ ਕੋਈ ਘਰ ਹੈ, ਉੱਥੇ ਚੱਲੀਏ। ਮੇਰੇ ਬਾਬਾ ਜੀ ਕਹਿੰਦੇ, ਚੱਲ ਮਰਦਾਨੇ ਅੱਗੇ ਲੱਗ।
ਤੇ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਮਰਦਾਨਾ ਤੁਰੇ ਜਾ ਰਿਹਾ। ਜਦੋਂ ਉਹ ਜਿੱਧਰੋਂ ਲਾਈਟ ਦਿਸ ਰਹੀ ਸੀ ਉਹਦੇ ਲਾਗੇ ਪਹੁੰਚੇ ਨਾ, ਤੇ ਸਾਸ ਉੱਥੋਂ ਆਵਾਜ਼ ਆ ਰਹੀ ਸੀ, ਇੱਕ ਝੌਂਪੜੀ ਜਿਹੀ ਪਾਈ ਸੀ, ਆਵਾਜ਼ ਆ ਰਹੀ ਸੀ ਕਿ ਭਾਈ ਇੱਧਰ ਨੂੰ ਨਾ ਆਇਓ, ਇੱਧਰ ਨੂੰ ਨਾ ਆਇਓ। ਮਰਦਾਨਾ ਕਹਿੰਦਾ ਕਿਉਂ ਨਾ ਆਈਏ? ਕਹਿੰਦੇ ਮੈਂ ਕੋਹੜੀ ਹਾਂ, ਮੈਨੂੰ ਪਿੰਡ ਨੇ ਘਰ ਨੇ ਘਰੋਂ ਬਾਹਰ ਕੱਢਤਾ। ਕਿਉਂ? ਕਹਿੰਦੇ ਮੈਨੂੰ ਐਸਾ ਕੋਹੜ ਏ ਜਿਹੜਾ ਮੇਰੇ ਕੋਲੋਂ ਦੀ ਲੰਘਿਆ ਉਹਨੂੰ ਵੀ ਕੋਹੜ ਹੋ ਜਾਣਾ। ਮੇਰੀ ਮੇਰੇ ਨਾਲ ਹਵਾ ਲੱਗੀ ਛੋਹ ਗਈ, ਉਹਨੂੰ ਵੀ ਕੋਹੜ ਹੋ ਜਾਣਾ। ਜਿਵੇਂ ਕਰੋਨਾ ਆਇਆ ਸੀ, ਕਰੋਨੇ ਤੋਂ ਵੀ ਜ਼ਬਰਦਸਤ ਸੀ। ਸਾਧ ਸੰਗਤ ਤੇ ਸਾਧ ਸੰਗਤ ਮਰਦਾਨਾ ਕਹਿਣ ਲੱਗਾ ਸੱਚੇ ਪਾਤਸ਼ਾਹ ਦਾ ਕੋਹੜੀ ਹੈ, ਬਦਬੂ ਵੀ ਬੜੀ ਆ ਰਹੀ ਉਹਦੇ ਕੋਹੜ ਦੀ। ਸੱਚੇ ਪਾਤਸ਼ਾਹ ਕਹਿੰਦਾ ਇੱਥੇ ਨਾ ਆਇਓ। ਪਾਤਸ਼ਾਹ ਜਗ੍ਹਾ ਆਰਾਮ ਕਰਨ ਦੀ ਹੈ, ਇੱਥੇ ਕਿੱਥੇ ਆਰਾਮ, ਸਾਹ ਨਹੀਂ ਆਉਂਦਾ। ਸੱਚੇ ਪਾਤਸ਼ਾਹ ਕਹਿੰਦੇ ਇਹਦੀ ਤਾਂ ਪੁਕਾਰ ਸੁਣ ਕੇ ਆਏ ਆ ਮਰਦਾਨਿਆਂ, ਇੰਨੀ ਵਾਟ ਕੱਢੀ ਕੱਲ੍ਹ ਦੀ, ਇਹਦੀ ਤਾਂ ਪੁਕਾਰ ਸੁਣ ਕੇ ਅੱਗੇ ਵਧ। ਉਹ ਫਿਰ ਬੋਲਦਾ ਭਾਈ ਇੱਧਰ ਨਾ ਆਇਓ। ਮਰਦਾਨਾ ਫਿਰ ਰੁਕ ਜਾਂਦਾ। ਸਾਧ ਸੰਗਤ ਸਾਹ ਲੈਣਾ ਔਖਾ ਹੋ ਗਿਆ। ਜਦੋਂ ਲਾਗੇ ਨਜ਼ਦੀਕ ਪਹੁੰਚੇ ਤੇ ਸਾਧ ਸੰਗਤ ਦਾ ਸਰੀਰ ਗਲਿਆ ਪਿਆ ਸੀ, ਫੋੜੇ ਫਿੰਸੀਆਂ ਪਾਕ ਵਗ ਰਹੀ ਸੀ, ਰੋ ਰਿਹਾ ਸੀ, ਰੱਬ ਨੂੰ ਕਹਿ ਰਿਹਾ ਸੀ ਤੂੰ ਹੈਗਾ ਹੈਗਾ ਤੇ ਆ ਜਾ ਫਿਰ ਮੇਰੇ ਕੋਲ। ਦੁਖੀ ਹਿਰਦੇ ਦੀ ਪੁਕਾਰ ਸੁਣ ਕੇ ਬਾਬਾ ਨਾਨਕ ਆ ਜਾਂਦਾ ਜੀ। ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਤਾਂ ਹੀ ਤਾਂ ਬਾਬਾ ਜੀ ਆਏ ਨੇ, ਦੁਖੀਆਂ ਦੀ ਪੁਕਾਰ ਸੁਣਨ ਤਾਂ ਆਏ ਨੇ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆਂ ਰਬਾਬ ਛੇੜ। ਇੱਕ ਵੱਜ ਗਿਆ, ਅੰਮ੍ਰਿਤ ਵੇਲਾ ਹੋ ਗਿਆ, ਰਬਾਬ ਛੇੜ। ਜਦੋਂ ਮਰਦਾਨੇ ਰਬਾਬ ਵਜਾਈ, ਸਾ ਉੱਥੇ ਖੁਸ਼ਬੂ ਫੈਲ ਗਈ। ਕਿਉਂ? ਗੁਰਬਾਣੀ 'ਚ ਖੁਸ਼ਬੂ ਹੈ, ਸ਼ਬਦ 'ਚ ਖੁਸ਼ਬੂ ਹੈ, ਪਰ ਜਿਨ੍ਹਾਂ ਗੁਰਮੁਖਾਂ ਨੂੰ ਆਉਂਦੀ ਹੈ ਉਹਨਾਂ ਨੂੰ ਪਤਾ, ਦੂਜੇ ਵਿਚਾਰੇ ਨੂੰ ਕੀ ਪਤਾ। ਸਾਧ ਸੰਗਤ ਸ਼ਬਦ ਵਿੱਚ ਖੁਸ਼ਬੂ ਹੈ, ਸ਼ਬਦ ਵਿੱਚ ਰਸ ਹੈ, ਸ਼ਬਦ ਵਿੱਚ ਆਨੰਦ ਹੈ। ਗੁਰਬਾਣੀ ਸਾਰੀ ਆਨੰਦ ਸਰੂਪ ਹੈ। ਜਦੋਂ ਕਿਤੇ ਤੁਹਾਡਾ ਮਨ ਜੁੜਿਆ ਨਾ, ਉਦੋਂ ਉਹ ਖੁਸ਼ਬੂ ਆਏਗੀ। ਜੇ ਉਹ ਖੁਸ਼ਬੂ ਆ ਗਈ ਤੇ ਤੁਹਾਡਾ ਮਨ ਐ ਵਿਸਮਾਦ ਹੋ ਜਾਣਾ ਹੈ, ਜਰੇ ਜਰੇ ਚ ਪਿਆਰੇ ਦਾ ਪਿਆਰ ਮਿਲੇਗਾ। ਸਾਧ ਸੰਗਤ ਜੀ, ਜਦੋਂ ਮਰਦਾਨੇ ਰਬਾਬ ਛੇੜੀ ਸਤਿਗੁਰੂ ਨਾਨਕ ਪਿਆਰੇ, ਸਾਧ ਸੰਗਤ ਉਸ ਕੋਹੜੀ ਦੇ ਸਿਰ ਤੇ ਜਦੋਂ ਹੱਥ ਰੱਖਿਆ ਨਾ ਮੇਰੇ ਬਾਬੇ ਨੇ, ਉਹਦੇ ਮਨ ਨੂੰ ਸ਼ਾਂਤੀ ਆ ਗਈ।
ਉਹਦੀ ਦਰਦ ਰੁਕ ਗਈ। ਸਾਧ ਸੰਗਤ, ਉਹਦੀ ਫੋੜਿਆਂ ਦੀ ਜਿਹੜੀ ਪਾਕ ਵਗ ਰਹੀ ਸੀ ਰੁਕ ਗਈ। ਮੇਰੇ ਬਾਬੇ ਜੀ ਨੇ ਸਿਰ ਤੇ ਹੱਥ ਰੱਖਿਆ, ਸ਼ਾਂਤੀ ਆ ਗਈ, ਆਨੰਦ ਆ ਗਿਆ। ਸਾਧ ਸੰਗਤ, ਜਿਹੜਾ ਹਾਏ ਹਾਏ ਕਰ ਰਿਹਾ ਸੀ ਉਹ ਕੀ ਕਹਿੰਦਾ? ਸਤਿਗੁਰੂ ਪਿਆਰੇ ਆ ਗਏ, ਮੇਰਾ ਰੱਬ ਆ ਗਿਆ, ਮੇਰਾ ਰੱਬ ਆ ਗਿਆ ਜਿਹਨੂੰ ਮੈਂ ਯਾਦ ਕਰਦਾ ਸੀ। ਮਰਦਾਨਾ ਕਹਿੰਦਾ ਹਾਂ ਆ ਗਿਆ। ਗੁਰੂ ਨਾਨਕ ਰੱਬ ਕਾ ਤੇਰੀਆਂ ਪੁਕਾਰਾਂ ਸੁਣ ਕੇ ਆਏ ਤੈਨੂੰ ਠੀਕ ਕਰਨ ਵਾਸਤੇ। ਬੜਾ ਖੁਸ਼ ਹੋਇਆ, ਠੀਕ ਹੋ ਗਿਆ, ਝੂਮਣ ਲੱਗ ਗਿਆ, ਭੰਗੜੇ ਪਾਉਣ ਲੱਗ ਗਿਆ, ਇੰਨਾ ਕੁ ਖੁਸ਼ ਹੋਇਆ, ਕਹਿਣ ਲੱਗਾ ਸੱਚੇ ਪਾਤਸ਼ਾਹ ਧੰਨ ਹੈ ਤੂੰ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੱਚੇ ਪਾਤਸ਼ਾਹ ਅੱਜ ਤੂੰ ਮੇਰਾ ਦੁੱਖ ਦੂਰ ਕਰ ਦਿੱਤਾ। ਹੇ ਬਾਬਾ ਤੂੰ ਰੱਬ ਧਰਤੀ ਤੇ ਉਤਰਿਆ, ਮੈਂ ਹੁਣ ਇੱਥੇ ਚੁੱਪ ਕਰਕੇ ਨਹੀਂ ਬੈਠੂੰਗਾ। ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਮੈਂ ਰੌਲਾ ਪਾਉਂਗਾ ਸਾਰੇ ਪਿੰਡ 'ਚ। ਤੇ ਸਾਧ ਸੰਗਤ ਉਹ ਜਦੋਂ ਘਰੇ ਗਿਆ ਨਾ, ਮੇਰੇ ਬਾਬਾ ਜੀ ਕਹਿੰਦੇ ਪਹਿਲਾਂ ਘਰੇ ਤਾਂ ਚੱਲ, ਤੇਰੇ ਘਰ ਤਾਂ ਚੱਲੀਏ। ਸਤਿਗੁਰੂ ਨਾਨਕ ਕਹਿੰਦੇ ਤੂੰ ਘਰੇ ਜਾ। ਸੱਚੇ ਪਾਤਸ਼ਾਹ ਉਹਨਾਂ ਦਾ ਕੱਢਤਾ ਸੀ ਮੈਨੂੰ ਘਰੋਂ, ਹੁਣ ਮੇਰਾ ਕਾਹਦਾ ਘਰ ਏ, ਉਹ ਉਹ ਕਾਹਦੇ ਮੇਰੇ ਨੇ? ਗੁਰੂ ਸਾਹਿਬ ਕਹਿੰਦੇ ਨਹੀਂ, ਸਾਡਾ ਬਚਨ ਮੰਨ ਤੇ ਜਾ। ਜਦੋਂ ਘਰੇ ਗਿਆ, ਬਾਹਰ ਖੜਕਾਇਆ, ਕਹਿੰਦੇ ਕੌਣ? ਕਹਿੰਦੇ ਤੂੰ, ਤੂੰ ਕਿਵੇਂ ਆ ਗਿਆ, ਤੂੰ ਕਿਵੇਂ, ਤੈਨੂੰ ਮਸਾਂ ਤਾਂ ਬਾਹਰ ਕੱਢ ਕੇ ਆਏ ਸੀ। ਕਹਿੰਦੇ ਬੂਹਾ ਤਾਂ ਖੋਲੋ, ਵੇਖੋ ਤਾਂ ਸਹੀ, ਮੇਰੇ ਵੱਲ ਤੱਕੋ ਤਾਂ ਸਹੀ। ਉਹਦੀ ਆਵਾਜ਼ 'ਚ ਫਰਕ, ਸਾਧ ਸੰਗ ਕਿੱਥੇ ਉਹ ਹਾਏ ਹਾਏ ਕਰਦਾ ਸੀ, ਕਿੱਥੇ ਬੜਾ ਖੁਸ਼ ਹੈ, ਆਨੰਦ ਵਿੱਚ ਆਵਾਜ਼ ਮਾਰਦਾ। ਜਦੋਂ ਬਾਹਰ ਖੋਲਿਆ, ਸਾਧ ਸੰਗਤ ਉਹਦੇ ਦਰਸ਼ਨ ਕੀਤੇ ਤੇ ਸਾਧ ਸੰਗਤ ਉਹ ਹੈਰਾਨ ਹੋ ਗਏ, ਕਹਿਣ ਲੱਗੇ ਤੂੰ ਠੀਕ ਕਿਵੇਂ ਹੋ ਗਿਆ? ਕਹਿਣ ਲੱਗਾ ਆਜੋ ਮੇਰੇ ਨਾਲ, ਰੱਬ ਧਰਤੀ ਤੇ ਆਇਆ, ਰੱਬ ਪ੍ਰਗਟ ਹੋਇਆ, ਉਹਨੇ ਮੈਨੂੰ ਠੀਕ ਕਰ ਦਿੱਤਾ। ਸਾਰਾ ਪਰਿਵਾਰ ਗਿਆ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਘਰ ਲੈ ਕੇ ਆਏ ਮੇਰੇ ਬਾਬਾ ਜੀ ਨੂੰ। ਸਾਧ ਸੰਗਤ ਜਦੋਂ ਘਰ ਲੈ ਕੇ ਆਏ, ਮਰਦਾਨਿਆਂ ਆਸਾ ਜੀ ਦੀ ਵਾਰ ਦਾ ਟਾਈਮ ਹੋ ਗਿਆ। ਉਸ ਪਿਆਰੇ ਦੇ ਘਰ ਵਿੱਚ ਜਦੋਂ ਰਬਾਬ ਵੱਜੀ, ਐਡੀ ਮਿੱਠੀ ਧੁਨ, ਐਡੀ ਪਿਆਰੀ ਧੁਨ, ਸਾਧ ਸੰਗਤ ਜਦੋਂ ਰਬਾਬ ਵਿੱਚੋਂ ਗੂੰਜੀ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ ਦੀ ਗੂੰਜ ਗੂੰਜੀ, ਸਾਰਾ ਪਿੰਡ ਜਿਹੜਾ ਸੁੱਤਾ ਪਿਆ ਸੀ ਨਾ ਉੱਠ ਖੜਿਆ। ਐਸੀ ਪਿਆਰੀ ਰਸ ਭਿੰਨੀ ਆਵਾਜ਼ ਕਿੱਥੋਂ ਆ ਰਹੀ ਹੈ? ਸਾਰਾ ਪਿੰਡ ਸਾਰਾ ਪਿੰਡ ਉੱਠ ਖੜਿਆ, ਸਾਰੇ ਉਹਦੇ ਘਰ ਆ ਗਏ ਕਿ ਐਸ ਘਰ ਵਿੱਚ ਆਵਾਜ਼ ਆ ਰਹੀ, ਐਸੀ ਰਸ ਭਿੰਨੀ ਕੀਰਤਨ ਹੋ ਰਿਹਾ। ਜਿਹੜਾ ਆਵੇ ਬਾਬਾ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਏ, ਉੱਥੇ ਹੀ ਬਹਿ ਜੇ, ਚੌਂਕੜਾ ਲੱਗ ਜੇ।
ਕਿ ਅੰਮ੍ਰਿਤ ਦਾ ਵੇਲਾ ਰਸ ਪਿਆਰਾ ਰਸ ਵਰਤਾ ਰਿਹਾ। ਸਾਧ ਸੰਗਤ, ਗੁਰਬਾਣੀ ਦੇ ਝਰਨੇ ਚੱਲ ਰਹੇ, ਪਿਆਰੇ ਦੇ ਮੁਖ ਵਿੱਚੋਂ ਅੰਮ੍ਰਿਤ ਰਸ ਵਰਸ ਰਿਹਾ। ਜਿਹੜਾ ਆਉਂਦਾ ਮਸਤ ਹੋ ਜਾਂਦਾ ਹੈ। ਪਿਆਰੇ ਦੇ ਦਰਸ਼ਨ ਕਰਕੇ, ਗੁਰਬਾਣੀ ਸੁਣ ਕੇ ਮਸਤਾਨਾ ਹੋ ਜਾਂਦਾ ਹੈ। ਸਾਰਾ ਪਿੰਡ ਆ ਗਿਆ, ਚੌਂਕੜਾ ਲੱਗ ਗਿਆ, ਦੀਵਾਨ ਸਜਿਆ। ਮੇਰੇ ਪਿਆਰੇ ਨੇ ਐਸੇ ਫਰਮਾਨ ਕੀਤੇ, ਐਸੇ ਬਾਣ ਮਾਰੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਇੱਕ ਲਾਗਤ ਹੀ ਭੋਏ ਗਿਰ ਪਰਿਆ ਪਰਿਆ ਕਰੇ ਜੇ ਸ਼ੇਖ। ਸਾਰਾ ਪਿੰਡ ਨਿਹਾਲ ਹੋ ਗਿਆ। ਦਰਸ਼ਨ ਕਰਕੇ ਸੱਚੇ ਪਾਤਸ਼ਾਹ ਕਹਿੰਦੇ, ਭਾਈ ਇਹਨੂੰ ਇੱਕ ਕੋੜ ਹੋਇਆ ਸੀ ਸਰੀਰ ਦੇ ਤੇ ਤੁਸੀਂ ਇਹਨੂੰ ਬਾਹਰ ਕੱਢ ਆਏ, ਆਪਣੇ ਅੰਦਰ ਝਾਤੀ ਮਾਰੋ, ਸਾਡੇ ਮਨ ਕੋੜੀ ਨੇ ਤੇ ਸਾਧ ਤੁਹਾਨੂੰ ਕੌਣ ਸੰਭਾਲੇਗਾ? ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਕਿਸੇ ਨਾਲ ਨਫ਼ਰਤ ਨਾ ਕਰੋ, ਸਗੋਂ ਉਹਦੀ ਮਦਦ ਕਰੋ, ਉਹਦੇ ਦੁੱਖ ਨੂੰ ਦੂਰ ਕਰਨ ਦਾ ਯਤਨ ਕਰੋ। ਸਤਿਗੁਰੂ ਨਾਨਕ ਨੇ ਉੱਥੇ ਪ੍ਰੇਮ ਵੰਡਿਆ, ਭਗਤੀ ਵੰਡੀ, ਸਾਰਾ ਪਿੰਡ ਗੁਰੂ ਦਾ ਸਿੱਖ ਬਣ ਗਿਆ। ਨਾ ਭੁੱਲ ਮੰਗੀ, ਮਾਫੀ ਮੰਗੀ, ਆਖਿਆ ਬਾਬਾ ਤੇਰੇ ਵਰਗਾ ਆਇਆ ਹੀ ਕੋਈ ਨਹੀਂ ਸਾਨੂੰ ਸਮਝਾਉਣ ਵਾਸਤੇ। ਤੇਰੀ ਦ੍ਰਿਸ਼ਟੀ 'ਚ ਪਤਾ ਨਹੀਂ ਕੀ, ਤੇਰੇ ਪਿਆਰੇ ਮੁਖ 'ਚੋਂ ਜਦੋਂ ਤੂੰ ਬੋਲ ਬੋਲਦਾ ਹੈ ਨਾ, ਇੰਨੇ ਪਿਆਰੇ ਬੋਲ ਸਾਡੇ ਅੰਦਰ ਵਾਸ ਕਰਦੇ ਜਾਂਦੇ। ਸਤਿਗੁਰੂ ਤੇਰੇ ਪਿਆਰੇ ਪਿਆਰੇ ਬੋਲਾਂ ਨੇ ਹੀ ਸਾਨੂੰ ਜੀਵਨ ਨਵਾਂ ਦੇ ਦਿੱਤਾ। ਸੱਚੇ ਪਾਤਸ਼ਾਹ ਜੋ ਤੁਸੀਂ ਕਹੋਗੇ ਅਸੀਂ ਉਹੀ ਕਰਾਂਗੇ। ਮੇਰੇ ਪਿਆਰੇ ਸਤਿਗੁਰੂ ਨਾਨਕ ਉਸ ਨਗਰ ਵਿੱਚ ਥੋੜੇ ਕੁ ਦਿਨ ਰਹੇ, ਸਾਧ ਸੰਗਤ ਕੀਰਤਨ ਹੋਏ, ਸਾਰਾ ਪਿੰਡ ਸੁਧਰ ਗਿਆ, ਸਾਰਾ ਪਿੰਡ ਗੁਰੂ ਦਾ ਪਿਆਰਾ ਬਣ ਗਿਆ, ਸਿੱਖ ਬਣ ਗਿਆ, ਸੇਵਕ ਬਣ ਗਏ। ਸਾਧ ਸੰਗਤ ਆਓ, ਅੱਜ ਵੀ ਮੇਰਾ ਪਿਆਰਾ ਗੁਰੂ ਨਾਨਕ ਸਾਧ ਸੰਗਤ ਜੀ ਰਾਤ ਰਾਤ ਤੁਰ ਤੁਰ ਕੇ ਅੰਮ੍ਰਿਤ ਵੇਲੇ ਜਾ ਕੇ ਉਹ ਨਗਰਾਂ ਵਿੱਚ ਦੀਵਾਨ ਸਜਾਉਂਦਾ ਸੀ, ਤੇ ਅੱਜ ਵੀ ਪ੍ਰਭਾਤ ਫੇਰੀ ਦੇ ਰੂਪ ਵਿੱਚ ਅੰਮ੍ਰਿਤ ਵੇਲੇ ਚਾਰ ਵਜੇ ਤੋਂ ਨਿਸ਼ਾਨ ਸਾਹਿਬ ਦੇ ਰੂਪ ਵਿੱਚ ਆਉਂਦਾ ਜੀ, ਤੇ ਗੁਰਬਾਣੀ ਦੇ ਰੂਪ ਵਿੱਚ ਉਹ ਪਿਆਰੇ ਪਿਆਰੇ ਬਚਨ ਗੁਰੂ ਸਾਹਿਬ ਜੀ ਦੇ ਸਾਧ ਸੰਗਤ ਪਿਆਰੇ ਸ਼ਬਦ ਉਹ ਆਪ ਹੀ ਕਿਰਪਾ ਕਰਦਾ ਜੀ। ਆਓ ਸਾਧ ਸੰਗਤ ਪਛਾਣੀਏ, ਉਹ ਸਾਡੇ ਨਾਲ ਰਹਿੰਦਾ ਹੈ, ਹਰ ਵੇਲੇ ਸਾਡੇ ਨਾਲ ਰਹਿੰਦਾ ਹੈ। ਜਿਸ ਪਿਆਰੇ ਨੇ ਸਾਨੂੰ ਜੀਵਨ ਦਿੱਤਾ ਹੈ, ਜਿਹਨੇ ਸਾਨੂੰ ਇਹ ਸਰੀਰ ਦਿੱਤਾ ਹੈ, ਹੀਰੇ ਵਰਗਾ ਸੋਹਣੇ ਨੇਤਰ ਦਿੱਤੇ ਨੇ, ਨੇਤਰਾਂ ਵਿੱਚ ਜੋਤ ਦਿੱਤੀ ਹੈ, ਰਸਨਾ ਦਿੱਤੀ, ਰਸਨਾ ਦਾ ਬੋਲ ਦਿੱਤਾ ਹੈ, ਕੰਨ ਦਿੱਤੇ ਨੇ, ਕੰਨਾਂ ਦੀ ਸਰੋਤ ਦਿੱਤੀ ਹੈ। ਇਹ ਸਰੋਤ ਨਾਲ ਉਹਨੂੰ ਸੁਣੀਏ, ਸਾਧ ਦੇ ਸ਼ਬਦ ਨੂੰ ਸੁਣੀਏ, ਉਹਦੀ ਆਵਾਜ਼ ਨੂੰ ਸੁਣੀਏ। ਇਹ ਨੇਤਰਾਂ ਨਾਲ ਜਿਹੜੀ ਜੋਤ ਪਾਈ ਹੈ, ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਿਆ। ਇਸ ਸਰੀਰ ਵਿੱਚੋਂ ਕਿਵੇਂ ਸਮਾਇਆ, ਇਹ ਜੋਤ ਨਾਲ ਜਾਣੋ। ਸਾਧ ਜਿਹੜੀ ਜੋਤ ਉਹਨੇ ਅੰਦਰ ਪਾਈ ਹੈ ਉਹਦੀ ਵਰਤੋਂ ਕਰੋ। ਸਤਿਗੁਰੂ ਕਹਿੰਦੇ ਨੇਤਰਾਂ ਨਾਲ ਉਸ ਪਿਆਰੇ ਦੇ ਦਰਸ਼ਨ ਕਰੋ, ਰਸਨਾ ਨਾਲ ਉਸ ਪਿਆਰੇ ਦੀ ਸਿਫਤ ਕਰੋ। ਤੇਰੀ ਸਿਫਤ ਸੁਆਲਿਓ ਸਰੂਪ ਹੈ, ਜਿਨ ਕੀਤੀ ਸੋ ਪਾਰ ਪਿਆ। ਜਿਹੜੇ ਸਿਫਤ ਕਰਨਗੇ ਮੇਰੇ ਬਾਬਾ ਜੀ ਦੀ, ਉਹ ਵੀ ਭਵਜਲ ਤੋਂ ਪਾਰ ਹੋ ਜਾਣਗੇ। ਆਓ ਵੱਡੇ ਭਾਗ ਗੁਰਮੁਖ ਪਰਿਵਾਰ ਦੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਮਨ ਦੀਆਂ ਭਾਵਨਾਵਾਂ ਪੂਰੀਆਂ ਕਰਨ, ਚੜ੍ਹਦੀਆਂ ਕਲਾਂ 'ਚ ਰੱਖਣ। ਆਓ ਸੱਚੇ ਪਾਤਸ਼ਾਹ ਕੋਲ ਝੋਲੀਆਂ ਭਰਾ ਲਈਏ। ਹੇ ਸਤਿਗੁਰੂ ਨਾਨਕ, ਪਿਆਰੇ ਗੁਰੂ ਨਾਨਕ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰਿਓ। ਸਾਡੇ ਮਨ ਕੋਹੜੀ ਨੇ, ਸੱਚੇ ਪਾਤਸ਼ਾਹ ਨਿੰਦਕ ਖਾਲੂ ਨੇ, ਇਹ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ। ਜਿਵੇਂ ਉਹਦਾ ਗੁਣ ਔਗਣ ਨਹੀਂ ਵੇਖਿਆ, ਸਾਡਾ ਵੀ ਨਾ ਵੇਖ, ਸਾਡੇ ਤੇ ਵੀ ਕਿਰਪਾ, ਅਸੀਂ ਵੀ ਤੇਰੇ ਬਣ ਜਾਈਏ, ਕਿਤੇ ਸਾਡੇ ਅੰਦਰ ਵੀ ਤੇਰਾ ਅੰਮ੍ਰਿਤ ਰਸ ਆ ਜਾਏ, ਅਸੀਂ ਵੀ ਪੀ ਕੇ ਜੀਵਨ ਨੂੰ ਸਫਲ ਬਣਾ ਸਕੀਏ, ਸਾਡੇ ਤੇ ਵੀ ਕਿਰਪਾ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ।
ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ।
ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ,
ਦੁੱਖੜੇ ਮਿਟਾਉਣ ਬਦਲੇ।
ਦੁੱਖੜੇ ਮਿਟਾਉਣ ਬਦਲੇ, ਦੁੱਖੜੇ ਮਿਟਾਉਣ ਬਦਲੇ, ਦੁੱਖੜੇ
ਮਿਟਾਉਣ ਬਦਲੇ, ਦੁੱਖੜੇ ਮਿਟਾਉਣ ਬਦਲੇ।
ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ
ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ।
ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ
ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ।
ਦੁੱਖੜੇ ਮਿਟਾਉਣ ਬਦਲੇ, ਦੁੱਖੜੇ ਮਿਟਾਉਣ ਬਦਲੇ, ਦੁੱਖੜੇ
ਮਿਟਾਉਣ ਬਦਲੇ, ਦੁੱਖੜੇ
ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ
ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ
ਬਦਲੇ।
ਕੌਡਾ ਸੀ ਜੋ ਕੌਡੀਆਂ ਦਾ ਲੱਖਾਂ ਦਾ ਬਣਾਏ ਦਿੱਤਾ। ਚੋਰ ਮਨ ਹੋਰ ਹੋਇਆ, ਰੋਏ ਕੇ ਪੁਕਾਰਿਆ। ਹੋਇਆ ਜੀ ਸੋ ਸ਼ਰਮਸਾਰ ਬੱਲੀ ਕੰਧਾਰੀ ਤਾਈ, ਇੱਕ ਹੱਥ ਨਾਲ ਜਾਂ ਪਹਾੜੀ ਨੂੰ ਖਿਲਾਰਿਆ। ਕਿਹੜੇ ਕਿਹੜੇ ਦੱਸਾਂ ਜਿਹੜੇ ਕਿਰਤੀ ਗਰੀਬ ਤਾਰੇ, ਉਵੇਂ ਜਿਵੇਂ ਤਾਰੋ ਜਿਵੇਂ ਭਾਈ ਲਾਲੋ ਤਾਰਿਆ। ਉਵੇਂ ਜਿਵੇਂ ਤਾਰੋ ਜਿਵੇਂ ਭਾਈ ਲਾਲੋ ਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੱਡੇ ਭਾਗ, ਸਤਿਗੁਰ ਕਿਰਪਾ ਕਰਨ ਸਾਰਿਆਂ ਦੀ।